ਹੁਣੇ ਹੁਣੇ ਇੱਕ ਬਹੁਤ ਮੰਦਭਾਗੀ ਘਟਨਾ ਸਾਹਮਣੇ ਆ ਰਹੀ ਹੈ ਜੀ। ਫਰੀਦਕੋਟ ਰੋਡ, ਬਠਿੰਡਾ ਤੋਂ ਫਰੀਦਕੋਟ ਰੋਡ ਦੇ ਉੱਤੇ ਬਹੁਤ ਹੀ ਭਾਰੀ ਭਰਕਮ ਦਰਖਤ ਇੱਕ ਕਾਰ ਦੇ ਉੱਤੇ ਡਿੱਗਾ ਹੈ। ਕਾਰ ਬੁਰੀ ਤਰ੍ਹਾਂ ਧੱਸ ਗਈ ਹੈ। ਤੁਸੀਂ ਦੇਖੋ ਤਸਵੀਰਾਂ ਦੇ ਵਿੱਚ, ਬਿਲਕੁਲ ਹੀ ਕਾਰ ਬਿਲਕੁਲ ਧੱਸ ਗਈ ਹੈ। ਬੰਦਿਆਂ ਨੂੰ ਕੱਢਣ ਦਾ ਕੋਈ ਵੀ ਚਾਂਸ ਨਹੀਂ, ਕੋਈ ਵੀ ਜ਼ਰੀਆ ਨਹੀਂ ਹੈ। ਲੋਕਾਂ ਵੱਲੋਂ ਜੱਦੋ-ਜਹਿਦ ਜਾਰੀ ਹੈ। ਕਈ ਇਲਾਕਿਆਂ ਦੇ ਵਿੱਚ ਬਾਰਿਸ਼ ਹੋ ਰਹੀ ਹੈ, ਪਰ ਇਸ ਇਲਾਕੇ ਵਿੱਚ ਹਵਾ ਬਹੁਤ ਜ਼ਿਆਦਾ ਚੱਲ ਰਹੀ ਹੈ। ਮੀਡੀਆ ਦੇ ਵਿੱਚ ਖਬਰਾਂ, ਟੀਵੀ ਦੇ ਵਿੱਚ ਖਬਰਾਂ ਆਉਂਦੀਆਂ ਨੇ, ਪਰ ਲੋਕ ਫਿਰ ਵੀ ਉਸ ਨੂੰ ਅਣਗਹਿਲਿਆਂ ਕਰਦੇ ਹੋਏ ਕਹੀਦਾ ਹੈ ਕਿ ਸਫ਼ਰ 'ਤੇ ਉਦੋਂ ਹੀ ਨਿਕਲੋ ਜਦੋਂ ਕੋਈ ਜ਼ਿਆਦਾ ਜ਼ਰੂਰਤ ਹੈ। ਪਰ ਦੇਖੋ, ਇਹ ਅਣਗਹਿਲੀ ਕਹਿ ਲਓ ਜਾਂ ਇੱਕ ਦਿਮਾਗ ਦੇ ਵਿੱਚ ਗੱਲ ਨਹੀਂ ਰਹੀ ਕਿ ਹਵਾ ਚੱਲ ਰਹੀ ਹੈ, ਦਰੱਖਤ ਵੀ ਡਿੱਗ ਸਕਦਾ ਜਾਂ ਕੋਈ ਦਿਮਾਗ 'ਚ ਨਹੀਂ ਗੱਲ ਰਹਿੰਦੀ। ਐਕਸੀਡੈਂਟ ਤਾਂ ਐਕਸੀਡੈਂਟ ਹੀ ਹੁੰਦਾ ਹੈ। ਐਕਸੀਡੈਂਟ ਕਿਉਂ ਹੋ ਜਾਂਦਾ, ਇਸੇ ਲਈ ਪਹਿਲਾਂ ਅਲਰਟ ਕੀਤਾ ਜਾਂਦਾ। ਸੋ ਬਹੁਤ ਹੀ ਮੰਦਭਾਗੀ ਘਟਨਾ। ਦੇਖੋ, ਅਲਰਟ ਕਰ ਰਹੇ ਹਾਂ। ਮੌਸਮ 12 ਤਰੀਕ ਦਾ ਅਲਰਟ, 2 ਦਿਨ ਪਹਿਲਾਂ ਹੀ ਖਬਰਾਂ ਆ ਗਈਆਂ ਸਨ। ਹਜੇ ਵੀ ਬਹੁਤ ਜ਼ਿਆਦਾ ਅਲਰਟ ਚੱਲ ਰਿਹਾ ਭਾਰੀ ਮੀਂਹ ਦਾ, ਬਾਰਿਸ਼ ਦਾ, ਹਨੇਰੀ ਦਾ। ਸੋ ਸੋਚ ਸਮਝ ਕੇ ਬਾਹਰ ਨਿਕਲੋ। ਜਿਸ ਹਿਸਾਬ ਨਾਲ ਐਕਸੀਡੈਂਟ ਦੇ ਹਾਲਾਤ ਨੇ, ਬਹੁਤ ਟਾਈਮ ਲੱਗ ਸਕਦਾ ਹੈ, ਬਹੁਤ ਮੁਸ਼ਕਲ ਹੈ ਕਿ ਜਾਨਾਂ ਬਚ ਸਕਦੀਆਂ। ਦੇਖਦੇ ਹਾਂ ਸੋ ਇਸ ਦੇ ਬਾਰੇ ਅੱਗੇ ਕੀ ਜਾਣਕਾਰੀ ਨਿਕਲ ਕੇ ਆਉਂਦੀ ਹੈ। ਸਾਡੇ ਨਾਲ ਬਣੇ ਰਹੋ DDS news ਅਖਬਾਰ ਐਂਡ ਚੈਨਲ। ਮੈਂ ਤੁਹਾਡਾ ਆਪਣਾ Gopi Zirewala.